ਡੋਰ ਫੜੀ ਗਈ ਹੈ, ਇਹਨੂੰ ਲੈ ਕੇ ਹੁਣ ਕੱਲ ਦੀ ਇਨਵੈਸਟੀਗੇਸ਼ਨ, ਜਿਵੇਂ ਬਸੰਤ ਪੰਚਮੀ ਦੇ ਕਾਫੀ ਬੱਚੇ ਉਡਾਣਗੇ, ਕੀ ਕਾਰਵਾਈ ਹੋਊਗੀ?
ਇਹਦੇ ਵਿੱਚ ਜਿਹੜੀ ਹੁਣ ਇਹ ਅਸੀਂ 25 ਗੱਟ ਜਿਹੜੇ ਫੜੇ ਨੇ ਚਾਈਨਾ ਡੋਰ ਦੇ, ਜਿਹੜਾ ਇਹ ਬੰਦਾ ਬਾਹਰਲੀ ਸਟੇਟ ਤੋਂ ਲੈ ਕੇ ਆਇਆ ਸੀਗਾ, ਇਸ ਬੰਦੇ ਨੇ ਜਿਹੜੇ ਸੀ ਇਹ ਸਾਰੇ ਸ਼ਹਿਰ 'ਚ ਹੀ ਇਹਨੇ ਵੰਡਣੇ ਸੀਗੇ। ਇਹਦੇ ਨਾਲ ਕਾਫੀ ਵੱਡੇ ਤੌਰ ਤੇ ਨੁਕਸਾਨ ਹੋਣਾ ਸੀਗਾ, ਤਾਂ ਉਹ ਬੱਚਿਆਂ ਦਾ ਹੁੰਦਾ, ਚਾਹੇ ਜਾਨਵਰਾਂ ਦਾ ਹੁੰਦਾ, ਚਾਹੇ ਆਮ ਪਬਲਿਕ ਦਾ ਹੁੰਦਾ। ਉਸ ਤੋਂ ਇਲਾਵਾ ਹੁਣ ਜਿਹੜੇ ਅਸੀਂ ਟੀਮਾਂ ਵੱਖ-ਵੱਖ ਬਣਾਈਆਂ ਨੇ, ਹਰ ਮਹੱਲਾ ਵਾਈਜ਼, ਵਾਰਡ ਵਾਈਜ਼ ਅਸੀਂ ਟੀਮਾਂ ਤਿਆਰ ਕੀਤੀਆਂ ਨੇ ਔਰ ਉਹਨਾਂ ਟੀਮਾਂ ਦੇ ਰਾਹੀਂ ਜਿਹੜਾ ਵੀ ਬੰਦਾ ਸਾਨੂੰ ਪਤੰਗ ਚੜਾਉਣ ਦਾ ਬੱਚਾ ਕੋਠੇ ਤੇ ਮਿਲ ਗਿਆ ਜਾਂ ਉਹਦਾ ਪਰਿਵਾਰ ਦੇ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ। ਔਰ ਤੁਹਾਡੇ ਚੈਨਲ ਦੇ ਰਾਹੀਂ ਪਹਿਲਾਂ ਵੀ ਅਸੀਂ ਬੇਨਤੀ ਕਰ ਚੁੱਕੇ ਹਾਂ, ਮਾਂ ਪਿਓ ਨੂੰ ਅਸੀਂ ਫਿਰ ਦੁਬਾਰਾ ਇਹ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਕੰਟਰੋਲ ਵਿੱਚ ਰੱਖਣ ਔਰ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ ਦੇਣ ਔਰ ਜਿਹੜੇ ਡੀਜੇ ਕੋਠਿਆਂ ਤੇ ਲਾ ਕੇ ਇਹਨਾਂ ਨੇ ਆਪਣੀਆਂ ਪਤੰਗਾਂ ਚੜਾਉਣੀਆਂ ਨੇ, ਉਹ ਇਹ ਨਾ ਕੰਮ ਕੀਤਾ ਜਾਵੇ। ਸਰਸਰੀ ਤੌਰ ਤੇ ਜੋ ਇਹਨਾਂ ਪਤੰਗ ਚੜਾਉਣੀ ਆ, ਆਮ ਨਾਰਮਲ ਡੋਰ ਲੈ ਕੇ ਚੜਾ ਸਕਦੇ ਨੇ, ਨਾ ਡੀਜੇ ਲਾਉਣ ਔਰ ਨਾ ਚਾਈਨਾ ਡੋਰ ਦਾ ਇਸਤੇਮਾਲ ਕਰਨ।
ਸਰ, ਇਹ ਕਿੰਨੀ ਫੜੀ ਗਈ?
ਤੇ ਇਸ ਬੰਦੇ ਕੋਲ, ਦੋਸ਼ੀ ਕੋਲ, ਬਲਿੰਦਰ ਕੋਲ ਫੜੇ ਗਏ ਨੇ ਔਰ ਇਹ ਨਾਲ ਹੀ ਮੋਟਰਸਾਈਕਲ ਚੋਰੀ ਦਾ ਸੀਗਾ, ਜਿਹੜਾ ਇਹਨੇ ਚੋਰੀ ਕਰਿਆ ਸੀ ਸੁਨਾਮ ਤੋਂ, ਤੇ ਚਾਈਨਾ ਡੋਰ ਜਿਹੜੀ ਇਹਦੇ ਕਹਿਣ ਮੁਤਾਬਕ, ਪੁੱਛਗਿੱਛ ਦੇ ਮੁਤਾਬਕ ਇਹ ਹਰਿਆਣੇ ਤੋਂ ਲੈ ਕੇ ਆਇਆ ਸੀਗਾ ਔਰ ਇਸ ਬੰਦੇ ਨੇ ਇਸ ਏਰੀਏ 'ਚ ਵੰਡਣੇ ਸੀ। 25 ਗੱਟ ਫੜੇ ਨੇ ਇਹਦੇ ਕੋਲ।
ਇਹ ਬਸੰਤ ਦੇ ਉੱਤੇ ਪੁਲਿਸ ਦਾ ਕੀ ਐਕਸ਼ਨ ਰਹਿਣ ਵਾਲਾ ਹੈ? ਕੀ ਪੇਰੈਂਟਸ ਨੂੰ ਕੀ ਕਰਨਾ ਚਾਹੁੰਦੇ ਤੁਸੀਂ?
ਪੇਰੈਂਟਸ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ, ਕੱਲ ਵੀ ਕਰੀ ਸੀ, ਅੱਜ ਵੀ ਇਹੀ ਕਰ ਰਹੇ ਹਾਂ ਵੀ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਔਰ ਡੀਜੇ ਤੋਂ, ਇਹਨਾਂ ਦੋਨਾਂ ਕੰਮਾਂ ਤੋਂ ਦੂਰ ਰੱਖਣ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਔਰ ਅਸੀਂ ਪ੍ਰੋਪਰ ਐਕਸ਼ਨ ਲੈਣ ਵਾਸਤੇ ਟੀਮਾਂ ਤਿਆਰ ਕੀਤੀਆਂ ਹੋਈਆਂ ਨੇ, ਵੱਖ-ਵੱਖ ਵਾਰਡ ਵਾਈਜ਼, ਵੱਖ-ਵੱਖ ਮੁਹੱਲੇ ਵਾਈਜ਼ ਅਸੀਂ ਟੀਮਾਂ ਬਣਾ ਕੇ ਔਰ ਸਖਤ ਕਾਰਵਾਈ ਕਰਾਂਗੇ। ਔਰ ਮੁੜ ਕੇ ਇਹ ਨਾ ਕੋਈ ਪਰਿਵਾਰ ਦਾ ਮੈਂਬਰ ਕਹੇ ਵੀ ਸਾਡੇ ਬੱਚਿਆਂ ਦੀ ਬੇਇੱਜ਼ਤੀ ਹੋਈ ਆ, ਸਾਡੀ ਬੇਇੱਜ਼ਤੀ ਹੋਈ ਆ, ਵੀ ਜਦੋਂ ਅਸੀਂ ਕੱਢ ਕੇ ਕੋਠੇ ਸਰਚ ਕਰਾਂਗੇ ਤੇ ਸਰਚ ਦੌਰਾਨ ਸਾਨੂੰ ਕੋਈ ਦੀ ਇਤਰਾਜ਼ ਚੀਜ਼ ਨਾ ਮਿਲੇ। ਇਸ ਕਰਕੇ ਆਪਣੇ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣ।
ਨੂੰ ਲੈ ਕੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਜੋ ਦਿਸ਼ਾ ਨਿਰਦੇਸ਼ ਨੇ ਤੇ ਡੀਐਸਪੀ ਸਰ ਦੇ ਜੋ ਸੁਪਰਵਿਜ਼ਨ ਹੈ, ਉਹਦੇ ਅੰਡਰ ਵੱਖ-ਵੱਖ ਟੀਮਸ ਬਣਾ ਕੇ ਸਾਡੀ ਚੈਕਿੰਗ ਚੱਲ ਰਹੀ ਹੈ। ਜਿੱਥੋਂ ਵੀ ਇਨਫੋਰਮੇਸ਼ਨ ਆਂਦੀ ਹੈ, ਅਸੀਂ ਉੱਤੇ ਕਰਦੇ ਹਾਂ ਤੇ ਕੱਲ ਵੀ ਇੱਕ ਇਨਫੋਰਮੇਸ਼ਨ ਆਈ ਸੀ, ਉਹਦੇ ਬੇਸ ਤੇ ਟੀਮ ਬਣਾ ਕੇ ਅੱਗੇ ਜਦੋਂ ਰੇਡ ਕੀਤੀ ਗਈ ਨਾਕਾਬੰਦੀ ਕਰਕੇ, ਤਾਂ ਸਾਨੂੰ ਕੱਲ ਚਾਈਨਾ ਡੋਰ ਦੇ ਜਿਹੜੇ 25 ਗੁੱਟ ਨੇ, ਉਹ ਰਿਕਵਰ ਹੋਏ ਨੇ। ਨਾਲ ਹੀ ਜਿਹੜਾ ਬੰਦਾ ਇਹ ਆਇਆ ਸੀ ਵੇਚਣ ਲਈ, ਉਹਦੇ ਕੋਲੇ ਜਿਹੜਾ ਮੋਟਰਸਾਈਕਲ ਸੀ, ਉਹ ਵੀ ਪਤਾ ਲੱਗਿਆ ਚੋਰੀ ਦਾ ਸੀ, ਤਾਂ ਉੱਤੇ ਕਾਰਵਾਈ ਕੀਤੀ ਗਈ ਹੈ ਜੀ।
ਕਿੱਥੋਂ ਆਇਆ ਜੀ ਬੰਦਾ ਇਹ ਮਤਲਬ?
ਇਹ ਹੈਗੇ ਕੁਲਾਰ ਖੁਰਦ ਪਿੰਡ ਦਾ ਹੀ ਹੈ ਜੀ, ਲੋਕਲ ਹੀ ਹੈਗਾ ਇਹ ਜੀ। ਤੇ ਬਾਕੀ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਜੀ ਮੇਰਾ ਮੈਸੇਜ ਮੇਨ ਕੱਲ ਲਈ ਇਹੀ ਹੈ, ਬਸੰਤ ਹੈਗੀ ਹੈ, ਮਾਪੇ ਜਿਨ੍ਹਾਂ ਦੀ ਮੇਨ ਜ਼ਿੰਮੇਵਾਰੀ ਬਣਦੀ ਹੈ, ਉਹ ਪਹਿਲੇ ਹੀ ਦੇਖ ਲੈਣ ਕਿ ਉਹਨਾਂ ਦੇ ਬੱਚੇ ਨੇ ਜਿਹੜੇ ਕਿ ਉਹ ਚਾਈਨਾ ਡੋਰ ਤੇ ਪਤੰਗ ਨਾ ਚੜਾਉਣ। ਇਹ ਸਾਡੀ ਆਪਣੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਜੇ ਸਾਨੂੰ ਇਨਫੋਰਮੇਸ਼ਨ ਆਊਗੀ, ਅਸੀਂ ਉੱਥੇ ਫਿਰ ਜਾਵਾਂਗੇ, ਦੇਖੋ ਫਿਰ ਇਨਸਲਟ ਫੀਲ ਕਰਦੇ ਨੇ। ਤਾਂ ਮਾਪੇ ਦੀ ਸਭ ਤੋਂ ਪ੍ਰਾਇਮਰੀ ਜ਼ਿੰਮੇਵਾਰੀ ਇਹੀ ਬਣਦੀ ਹੈ ਕਿ ਉਹ ਆਪ ਦੇਖਣ ਉਹਨਾਂ ਦੇ ਬੱਚੇ ਕੀ ਕਰ ਰਹੇ ਨੇ।
ਸਰ, ਕੱਲ ਸਾਰਾ ਚੈਕਿੰਗ ਅਭਿਆਨ ਵੀ ਚਲਾਇਆ ਜਾਊਗਾ?
ਬਿਲਕੁਲ ਬਿਲਕੁਲ, ਪ੍ਰੋਪਰ ਚੈਕਿੰਗ ਅਭਿਆਨ ਹੋਊਗਾ ਜੀ। ਤਾਂ ਹੀ ਮੈਂ ਕਹਿ ਰਿਹਾ ਚਾਹੇ ਜੇ ਉਹਨਾਂ ਦੇ ਇਹ ਲੱਗਦਾ ਹੈ ਕਿ ਮੈਂ ਪ੍ਰੈਕਟੀਕਲ ਗੱਲ ਕਰ ਰਿਹਾ ਮੈਂ ਤਾਂ, ਜੇ ਮਾਪੇ ਨੂੰ ਇਹ ਗੱਲ ਲੱਗਦੀ ਹੈ ਕਿ ਉਹਨਾਂ ਦੇ ਬੱਚੇ ਨਹੀਂ ਸੁਣਦੇ ਹੈਗੇ, ਸਾਨੂੰ ਸੀਕ੍ਰੇਟਲੀ ਇਨਫੋਰਮੇਸ਼ਨ ਦੇ ਦੇਣ ਤਾਂ ਫੇਰ ਨਹੀਂ ਕਾਰਵਾਈ ਹੋਊਗੀ। ਅਸੀਂ ਆ ਕੇ ਉਹਨਾਂ ਦਾ ਪਹਿਲੇ ਹੀ ਬੱਚਿਆਂ ਨੂੰ ਸਮਝਾ ਲਾਂਗੇ। ਬਟ ਇਹ ਗੱਲ ਇਨਸ਼ੋਰ ਕੀਤੀ ਜਾਵੇ ਕਿ ਚਾਈਨਾ ਡੋਰ ਤੇ ਪਤੰਗ ਨਾ ਚੜਾਇਆ ਜਾਵੇ। ਇਹਦੇ ਜੋ ਸਾਈਡ ਇਫੈਕਟਸ ਨੇ, ਉਹ ਮੈਨੂੰ ਦੱਸਣ ਦੀ ਲੋੜ ਨਹੀਂ, ਹੁਣ ਸਾਰਿਆਂ ਨੂੰ ਅਵੇਅਰਨੈਸ ਹੈਗੀ ਹੈ। ਹੁਣ ਸਭ ਤੋਂ ਮੇਨ ਪ੍ਰਾਇਮਰੀ ਜ਼ਿੰਮੇਵਾਰੀ ਸਾਰਿਆਂ ਨੂੰ ਛੱਡ ਕੇ ਮੇਨ ਪੈਰੈਂਟਸ ਦੀ ਬਣਦੀ ਹੈ ਕਿ ਉਹਨਾਂ ਦੇ ਬੱਚੇ ਕੀ ਕਰ ਰਹੇ ਨੇ। ਸਵੇਰ ਜਦੋਂ ਪਤੰਗ ਚੜਾਉਣ ਲੱਗਣ, ਉਹ ਇਸ ਚੀਜ਼ ਨੂੰ ਦੇਖਣ ਕਿਸ ਚੀਜ਼ ਤੇ ਚੜਾ ਰਹੇ ਨੇ, ਤੇ ਉਹ ਜੋ ਚਾਈਨਾ ਡੋਰ ਤੇ ਚੜਾ ਰਹੇ ਨੇ, ਆਪ ਹੀ ਉਸ ਨੂੰ ਰੋਕ ਲੈਣ। ਤੇ ਫਿਰ ਜੇ ਉਸ ਤੋਂ ਬਾਅਦ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਆਵਾਂਗੇ, ਫਿਰ ਉਹਦੇ ਵਿੱਚ ਕਿਸੇ ਨਾਲ ਭਾਈਬੰਦੀ ਨਹੀਂ ਹੋਊਗੀ ਤੇ ਫਿਰ ਉਹ ਇਨਸਲਟ ਫੀਲ ਕਰਨਗੇ, ਮੈਂ ਪਹਿਲੇ ਹੀ ਕਹਿ ਰਿਹਾ, ਤਾਂ ਫਿਰ ਉਸ ਚੀਜ਼ ਦੀ ਦੁਹਾਈ ਨਾ ਦਿੱਤੀ ਜਾਵੇ।
ਤੇ ਜਿਹੜਾ ਬੰਦਾ ਕਿੰਨੀ ਫੜੀ ਗਈ ਜੀ?
ਜੀ। ਇਹ 25 ਗੁੱਟ ਨੇ ਜੀ ਚਾਈਨਾ ਡੋਰ ਦੇ।
ਤੇ ਜਿੱਥੋਂ ਫੜੇ ਗਈ ਹੈ ਜੀ, ਉਹਦੀ ਕੀ ਬੈਕਗ੍ਰਾਉਂਡ ਹੈਗੀ ਹੈ ਜੀ ਬੰਦੇ ਦੀ? ਪਹਿਲਾਂ ਵੀ ਵੇਚਦਾ ਆ ਰਿਹਾ ਜੀ ਕੋਈ?
ਨਹੀਂ, ਚਾਈਨਾ ਡੋਰ ਦੇ ਰਿਗਾਰਡਿੰਗ ਤਾਂ ਜੋ ਸਾਡੇ ਕੋਲ ਹਲੇ ਪ੍ਰਾਇਮਰੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਜੀ, ਉਹ ਇਹਨੇ ਦੱਸਿਆ ਕਿ ਜਾਖਲ ਸਾਈਡ ਤੋਂ ਇਹ ਹੈਗਾ ਸੀ, ਉਹ ਜਾਖਲ ਸਾਈਡ ਗਿਆ ਸੀ ਤੇ ਉੱਥੋਂ ਇਹਨਾਂ ਨੇ ਦੱਸਿਆ ਕਿ ਮਿਲ ਰਹੇ ਨੇ, ਤੁਸੀਂ ਵੇਚ ਦਿਓ। ਫਸਟ ਗੇੜਾ ਹੀ ਸੀ ਇਹਦਾ, ਹਜੇ ਲੈ ਕੇ ਹੀ ਆਇਆ ਸੀ ਤੇ ਬਾਕੀ ਇਨਵੈਸਟੀਗੇਸ਼ਨ ਹਜੇ ਹੋਰ ਵੀ ਅੱਗੇ ਦੇਖਦੇ ਹਾਂ ਫਰਦਰ ਜੀ।
ਤੇ ਕੱਲ ਵਾਸਤੇ ਵੀ ਕਿਸ ਤਰ੍ਹਾਂ ਦੇ?